ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਮੋਰਾਂ ਵਾਲੀ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਇਸ ਵੇਲੇ ਕਾਕੇ ਵਪਾਰੀ ਦੇ ਘਰੋਂ ਤੁਹਾਨੂੰ ਇੱਕ ਝੋਟੀ ਵਿਖਾਉਣ ਲੱਗੇ ਆ, ਬਿਲਕੁਲ ਤਾਜ਼ੀ ਸੂਈ। ਕੀ ਲੇਖਾ ਜੋਖਾ ਉਹਦੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ। ਤੇ ਸੂਈ ਸਵਾਈ ਆ, ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਵੇਖੀਏ ਤੋਰ ਤਾਰ ਕੇ। ਹਾਂ ਕਾਕੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ, ਠੀਕ ਠਾਕ।
ਚੜ੍ਹਦੀ ਕਲਾ?
ਹਾਂ ਹਾਂ, ਓਕੇ ਬਾਈ।
ਅੱਜ ਤੱਕ ਕਟਿੰਗ ਲੱਗਦਾ ਤਾਜ਼ੀ ਕਰਾਈ ਹੈ।
ਉਹ ਨਹੀਂ, ਕਾਟਨ ਕਰੀ।
ਹਾਂ, ਐਡਰੈਸ?
ਪਿੰਡ ਮੋਰਾਂ, ਜ਼ਿਲ੍ਹਾ ਫਰੀਦਕੋਟ।
ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ?
ਫਰੀਦਕੋਟ।
ਜ਼ਿਲ੍ਹਾ ਆ ਗਿਆ ਫਰੀਦਕੋਟ। ਨੰਬਰ?
9855527656।
98553 ਤੇ 27656, ਹਨਾ?
ਹੂੰ।
ਠੀਕ ਆ। ਤੇ ਇਹ ਝੋਟੀ ਸੂਆ ਕਿਹੜਾ ਸੂਈ ਆ?
ਦੂਜਾ।
ਇਹਦੇ ਮਾਲਕਾਂ ਨੇ ਦੱਸਿਆ ਵੀ ਦੂਜਾ ਸੂਆ ਸੂਈ ਆ।
ਹੂੰ।
ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ ਹੁਣ?
ਸੂਈ ਨੂੰ ਹੋ ਗਏ ਨੇ 20 ਦਿਨ ਦੀ।
ਸੂਈ ਨੂੰ 20 ਦਿਨ ਹੋ ਗਏ ਤੇ ਮਗਰ ਕੱਟੀ ਆ ਗਈ।
ਕੱਟੀ ਮਗਰ।
ਕੱਟੀ ਬੜੀ ਟੌਪ ਦੀ, ਚੰਗੀ ਸਾਂਭੀ ਕਿਸੇ ਨੇ, ਹਨਾ?
ਚੰਗੀ ਚੰਗੀ ਸਾਂਭੀ।
ਤੇ ਕਿੰਨਾ ਦੁੱਧ ਆ ਹੁਣ ਇਹਦੇ ਕੋਲੇ?
9 ਕਿਲੋ ਦੁੱਧ।
9 ਕਿਲੋ ਦੁੱਧ ਜਿਹੜਾ ਇਹਦੇ ਕੋਲੇ ਹਾਜ਼ਰ ਆ।
ਹੂੰ।
20 ਦਿਨਾਂ ਦੀ ਸੂਈ ਆ।
ਹਾਂ।
ਚੋਣ ਚਾਣ ਨੂੰ ਓਕੇ?
ਚੋਣ ਚਾਣ ਵਧੀਆ ਕੋਈ।
ਸਾਰੀ ਇੱਕ ਰੰਗ ਕਾਲੀ ਆ, ਹਨਾ?
ਹੂੰ।
ਕੱਢੀ ਬਾਹਰ। ਸੱਜਣੋ, ਤੋਰ ਚੈੱਕ ਕਰ ਲਿਓ, ਕੱਦ ਕਾਠ ਚੰਗਾ, ਬਾਕੀ ਪਤਲੀ ਚਮੜੀ ਦੀ, ਮਗਰ ਆ ਗਈ ਕੱਟੀ। 9 ਦੁੱਧ ਵੀਰ ਨੇ ਦੱਸਿਆ, ਸੂਇਆ ਪਸ਼ੂ ਆ, ਦੁੱਧ ਜਿਹੜਾ ਮਾਲਕ ਵੱਲੋਂ ਦੱਸਿਆ ਜਾਂਦਾ ਉਹ ਤੁਸੀਂ ਚੋ ਸਕਦੇ ਆ। ਮਾੜੀ ਜੀ ਲੰਮੀ ਕਰ ਲਾ ਬਾਹਰ ਵੱਲ ਨੂੰ। ਵੇਖੋ ਸੱਜਣੋ ਵੇਲ ਕੱਦ, ਚੱਲ ਪੁੱਤ ਚੱਲ। ਤੇ ਬਾਕੀ ਲੇਵਾ ਭਾਂਡਾ ਤੁਹਾਡੇ ਸਾਹਮਣੇ ਆ। ਵੀਡੀਓ ਬਣਾਉਣ ਦਾ ਟਾਈਮ ਵੀ ਜੇ ਤੁਹਾਨੂੰ ਦੱਸੀਏ ਤਾਂ 12 ਤੋਂ 1 ਵਜੇ ਦਾ ਸਮਾਂ ਹੋਊਗਾ ਜਦੋਂ ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀ ਜਾਂਦੇ ਹਾਂ। ਕਰ ਲਓ ਚੈੱਕ। ਵੇਖੋ ਸੱਜਣੋ, ਤੇ ਮਗਰ ਆ ਗਈ, ਜਿਵੇਂ ਦੱਸਿਆ ਤੁਹਾਨੂੰ ਪਹਿਲਾਂ ਵੀ ਕੱਟੀ। ਤੇ ਚੋਣ ਚਾਣ ਥਾਂਲੇ ਦੇ ਸਾਈਜ਼ ਤੋਂ ਤੁਸੀਂ ਵੀ, ਬਾਕੀ ਤਾਂ ਪੋਲੀ ਹੋਊਗੀ, ਹਨਾ?
ਚੋਣ ਚਾਣ ਬਹੁਤ ਵਧੀਆ ਕੁਲਦੀਪ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ, ਐਨ ਓਕੇ ਰਿਪੋਰਟ।
ਹਾਂ ਹਾਂ।
ਤੇ ਰੇਟ ਇਹਦਾ ਕੀ ਕਰਾਂਗੇ ਆਪਾਂ?
ਰੇਟ ਪਾ ਦੇਣ ਵਾਲਾ 82,000 ਰੁਪਏ ਕਰਨਾ।
ਹੈਂ?
82,000 ਰੁਪਏ।
80 ਤੇ 2।
ਹਾਂ, 80 ਦੀ ਦੇ ਰਹੇ, 2000 ਛੋਟ ਕਰ ਰਹੇ।
ਲਓ ਵੀ ਸੱਜਣੋ, ਮੁੱਲ ਕੀਤਾ ਇਹਦਾ 82,000 ਰੁਪਈਆ।
ਚੰਗੀ ਆ ਝੋਟੀ ਬਸ ਦੀ।
ਹਾਂ, ਤੇ ਵੀਰ ਕਹਿੰਦਾ ਵੀ 80,000 ਰੁਪਈਏ ਦੀ ਤੁਹਾਨੂੰ ਦੇ ਦਿਆਂਗੇ। 80,000 ਦੇ ਵਿੱਚ ਮਗਰ ਕੱਟੀ, ਤਾਜੀ ਸੂਈ ਝੋਟੀ ਯਾਰ, ਚੰਗੀ ਸਾਂਭਿਓ। ਮੈਨੂੰ ਚੰਗੀ ਲੱਗੀ ਹੈ, ਬਾਕੀ ਤੁਸੀਂ ਆਪਦੀ ਪਸੰਦ ਤੇ ਜਾਣਾ, ਕਿਉਂਕਿ ਮੇਰੇ ਤੇ ਤਾਂ ਤੁਸੀਂ ਰਹਿਣਾ ਨਹੀਂ। ਆਹ ਵੇਖੋ ਇਹਦੇ ਲੇਵੇ ਤੇ ਨਾੜਾਂ ਨੂੜਾਂ, ਥਣਾਂ ਦਾ ਆਪਸੀ ਗੈਪ ਦੂਰੀ ਓਕੇ ਰਿਪੋਰਟ ਵੇਖੋ।
ਕੋਈ ਨਹੀਂ ਆਂਦਾ।
ਹਾਂ, ਡਰਦੀ ਆ ਥੋੜੀ ਜੀ, ਹਨਾ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਕਰਿਓ ਖਰੀਦਦਾਰੀ ਕਰਕੇ ਤਸੱਲੀ।